PUNJAB LIVE 88 channel ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਦੀ ਧਾਰੀਵਾਲ ਤੋਂ ਅਹਿਮ ਖਬਰ, ਮਾਨਯੋਗ ਚੋਣ ਕਮਿਸ਼ਨਰ ਪੰਜਾਬ ਦੇ ਆਦੇਸ਼ਾਂ ਤੇ ਐਸਐਸਪੀ ਗੁਰਦਾਸਪੁਰ ਸ਼੍ਰੀ ਦਿਆਮਾ ਹਰੀਸ਼ ਕੁਮਾਰ ਦੇ ਨਿਰਦੇਸ਼ਾਂ ਤਹਿਤ ਚੋਣਾਂ ਦੌਰਾਨ ਨਜਾਇਜ਼ ਸ਼ਰਾਬ ਅਤੇ ਨਸ਼ਿਆਂ ਦੀ ਦੁਰਵਰਤੋਂ ਦੀ ਰੋਕਥਾਮ ਲਈ ਅੱਜ ਐਕਸਾਈਜ਼ ਵਿਭਾਗ ਦੇ ਇੰਸਪੈਕਟਰ ਵਿਕਰਮਜੀਤ ਸਿੰਘ, ਡੀਐਸਪੀ ਰਾਜਵੀਰ ਸਿੰਘ ਅਤੇ ਐਸਐਚਓ ਧਾਰੀਵਾਲ ਇੰਸਪੈਕਟਰ ਮਨਦੀਪ ਸਲਗੋਤਰਾ ਵੱਲੋਂ ਭਾਰੀ ਪੁਲਿਸ ਫੋਰਸ ਨਾਲ ਧਾਰੀਵਾਲ ਦੇ ਸ਼ਰਾਬ ਦੇ ਠੇਕੇ ਅਤੇ ਗੋਦਾਮ ਚੈੱਕ ਕੀਤੇ ਗਏ, ਤਾਂ ਜੋ ਕੋਈ ਅਣਅਧਿਕਾਰਤ ਨਜਾਇਜ਼ ਸ਼ਰਾਬ ਬਿਨਾਂ ਰਿਕਾਰਡ ਇਕੱਠੀ ਨਾ ਕੀਤੀ ਜਾਵੇ। ਇਸ ਮੌਕੇ ਤੇ ਡੀਐਸਪੀ ਰਾਜਵੀਰ ਸਿੰਘ ਅਤੇ ਐਕਸਾਈਜ਼ ਇੰਸਪੈਕਟਰ ਵਿਕਰਮਜੀਤ ਸਿੰਘ ਨੇ ਦੱਸਿਆ ਕਿ ਚੈਕਿੰਗ ਦੌਰਾਨ ਬਹੁਤ ਬਰੀਕੀ ਨਾਲ ਵੱਖ-ਵੱਖ ਬ੍ਰਾਂਡਾਂ ਦੀ ਸ਼ਰਾਬ ਦੇ ਸਟਾਕ ਫਿਜ਼ੀਕਲੀ ਚੈੱਕ ਕੀਤਾ ਗਿਆ, ਜੋ ਕਿ ਰਿਕਾਰਡ ਮੁਤਾਬਕ ਬਿਲਕੁਲ ਸਹੀ ਅਤੇ ਪੂਰਾ ਪਾਇਆ ਗਿਆ। ਉਹਨਾਂ ਨੇ ਕਿਹਾ ਕਿ ਭਵਿੱਖ ਵਿੱਚ ਵੀ ਅਜਿਹੀ ਚੈਕਿੰਗ ਅਚਨਚੇਤ ਕੀਤੀ ਜਾਵੇਗੀ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਹਾਂਜੀ ਸਰ, ਅੱਜ ਜਿਹੜੀ ਠੇਕਿਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਮਾਨਯੋਗ ਚੋਣ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਹੀ ਹੈ ਕਿ ਚਾਹੇ ਕੋਈ ਆਮ ਹੀ ਰੂਟੀਨ ਚ?
ਹਾਂਜੀ, ਨਹੀਂ, ਇਹ ਚੋਣ ਕਮਿਸ਼ਨ ਦੀਆਂ ਹਦਾਇਤਾਂ ਤੇ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜੇ ਆ ਇਹ ਐਕਸਾਈਜ਼ ਇੰਸਪੈਕਟਰ ਸਾਹਿਬ ਸਰਦਾਰ ਬਿਕਰਮਜੀਤ ਸਿੰਘ ਜੀ ਨਾਲ ਨੇ, ਇਹਨਾਂ ਨੂੰ ਨਾਲ ਲੈ ਕੇ ਸਾਰੇ ਜਿਹੜੇ ਗੋਡਾਊਨ ਆ ਤੇ ਠੇਕੇ ਆ, ਇਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਆ ਕਿ ਇਹਨਾਂ ਦਾ ਜਿਹੜਾ ਸਟਾਕ ਰਜਿਸਟਰ ਆ ਉਹ ਚੈੱਕ ਕੀਤਾ ਜਾ ਰਿਹਾ। ਇਹ ਜਿਹੜਾ ਮਾਲ ਜਿਹੜਾ ਵਾ ਬਿਲਕੁਲ ਕਾਇਦੇ ਅਨੁਸਾਰ, ਜਿਹੜਾ ਕਾਨੂੰਨ ਅਨੁਸਾਰ ਹੈ, ਬਿਲਕੁਲ ਇਹਨਾਂ ਨੇ ਜੋ ਸ਼ਰਾਬ ਰੱਖੀ ਆ ਸਹੀ ਰੱਖੀ ਆ। ਉਹਦੇ ਬਾਰੇ ਜਿਹੜੀ ਅਸੀਂ ਅੱਜ ਜਿਹੜੀ ਆ ਸਾਰੇ ਗੋਡਾਊਨ ਤੇ ਠੇਕਿਆਂ ਦੇ ਵਿੱਚ ਜਿਹੜੀ ਆ ਐਕਸਾਈਜ਼ ਇੰਸਪੈਕਟਰ ਸਾਹਿਬ ਨਾਲ ਲੈ ਕੇ ਚੈਕਿੰਗ ਕਰ ਰਹੇ ਆ।
ਕੋਈ ਖਾਮੀਆਂ ਪਾਈਆਂ ਗਈਆਂ ਵਿੱਚ ਜੀ?
ਨਹੀਂ, ਇਹ ਠੀਕ ਹੈ, ਇੰਸਪੈਕਟਰ ਸਾਹਿਬ ਨੇ ਚੈੱਕ ਕੀਤਾ ਵਾ, ਉਹ ਕਹਿੰਦੇ ਆ ਵੀ ਰਿਕਾਰਡ ਮੁਤਾਬਕ ਜਿਹੜੀ ਆ ਜੋ ਸ਼ਰਾਬ ਪਈ ਸਹੀ ਪਈ।
ਸਰ ਸਾਹਿਬ, ਦੱਸ ਦਿਓ, ਅੱਜ ਮਨੇਰ ਸਾਰੀ ਭਾਰੀ ਪੁਲਿਸ ਫੋਰਸ ਨਾਲ ਠੇਕਿਆਂ ਦੀ ਪੜਤਾਲ ਕੀਤੀ ਜਾ ਰਹੀ ਆ ਜੀ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਇਹ ਰੂਟੀਨ ਦੀ ਚੈਕਿੰਗ ਹੈ ਜੀ। ਪੁਲਿਸ ਆਪਣੇ ਡੀਐਸਪੀ ਸਾਹਿਬ ਦੇ ਨਾਲ ਲੈ ਕੇ ਜੁਆਇੰਟ ਚੈੱਕ ਕੀਤਾ ਜਾ ਰਿਹਾ ਠੇਕਿਆਂ ਦੇ ਵਿੱਚ ਕਿ ਕੋਈ ਵੀ ਸਟਾਕ ਜਿਹੜਾ ਇਹਨਾਂ ਦਾ ਅਨਅਧਿਕਾਰਿਕ ਤੌਰ ਤੇ ਇੱਥੇ ਸਟਾਕ ਨਾ ਕੀਤਾ ਹੋਏ, ਕਿਸੇ ਗੋਦਾਮ ਦੇ ਵਿੱਚ ਉਹ ਸ਼ਰਾਬ ਨਾ ਰੱਖੀ ਹੋਏ ਜਿਹੜੀ ਇਹਨਾਂ ਡਿਊਟੀ ਪੇਡ ਨਹੀਂ ਹੈ। ਇਸ ਠੇਕੇ ਤੇ ਚੈੱਕ ਕੀਤਾ ਗਿਆ ਧਾਰੀਵਾਲ ਦੇ, ਇੱਥੇ ਜਿਹੜਾ ਸਟਾਕ ਹੈ ਸਟਾਕ ਰਜਿਸਟਰ ਨਾਲ ਟੈਲੀ ਕਰਦਾ ਤੇ ਠੀਕ ਪਾਇਆ ਗਿਆ।